ਸਰਕਾਰਾਂ ਦਾ ਕੰਮ ਆ, ਸਿਸਟਮ ਨਾਲ ਸਾਰਾ ਕੁਝ ਹੋਣਾ ਚਾਹੀਦਾ।
ਜੀ।
ਲੇਕਿਨ ਤੁਸੀਂ ਇੱਕ ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਆਈ ਵਾਸ਼ ਦੇ ਨਾਂ ਤੇ ਬੁਲਾਉਂਦੇ ਹੋ। ਉਹਦੇ ਚ ਹਾਊਸ ਦੇ ਲੀਡਰ ਸਾਡੇ ਰਤੜਾ ਜੀ ਨੂੰ, ਭੈਣ ਜੀ ਨੂੰ ਫੋਨ ਆਂਦਾ 10 ਵਜੇ ਕਿ 11 ਵਜੇ ਹਾਊਸ ਦੀ ਆਪਾਂ ਇੱਕ ਸਰਬਦਲੀय ਮੀਟਿੰਗ ਕਰ ਲੈਂਦੇ ਹਾਂ।
ਜੀ ਜੀ।
ਇਹ ਜਾਂਦੇ ਨੇ, ਉੱਥੇ ਗੱਲ ਹੁੰਦੀ ਹੈ ਤਾਂ ਕਹਿੰਦੇ ਅਸੀਂ F&CC ਦੇ ਵਿੱਚ 1054 ਮਤੇ ਤਿਆਰ ਕੀਤੇ ਨੇ, ਉਹ ਅਸੀਂ ਕੱਲ੍ਹ ਨੂੰ ਪਾਸ ਕਰਾਉਣੇ ਨੇ, ਤੁਹਾਡੀ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ।
ਜੀ।
ਔਰ ਜਦੋਂ ਇਹਨਾਂ ਵੱਲੋਂ ਜ਼ੋਰ ਪਾਇਆ ਗਿਆ, ਆਪੋਜੀਸ਼ਨ ਵੱਲੋਂ, ਦੂਜੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸੀ, ਸਾਰਿਆਂ ਵੱਲੋਂ ਜ਼ੋਰ ਪਾਇਆ ਗਿਆ, ਤਾਂ ਉਹਨਾਂ ਨੇ ਸ਼ਾਮ ਨੂੰ 4-5 ਵਜੇ ਹਾਊਸ ਦੇ ਲੀਡਰ ਨੂੰ ਇੱਕ ਕਾਪੀ ਐਡਾ ਵੱਡਾ ਥੱਬੇ ਦੇ ਰੂਪ 'ਚ ਪੇਸ਼ ਕੀਤੀ।
ਜੀ ਜੀ
ਹੁਣ ਦੇਖੋ ਇਹਨੂੰ ਪੜ੍ਹਨ ਨੂੰ ਕਿੰਨਾ ਟਾਈਮ ਲੱਗੇਗਾ।
ਜੀ।
ਲੇਕਿਨ ਤੁਸੀਂ ਜਿਵੇਂ ਪੰਜਾਬੀ 'ਚ ਕਹਿੰਦੇ ਆ ਨਾ, ਡੱਡੂ ਬਣ ਕੇ ਲੱਡੂ ਖਾਓਗੇ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰੋਗੇ। ਅਗਰ ਤੁਸੀਂ ਇਹ ਮੱਤਿਆਂ ਦੀ ਕਰਨੀ ਤਾਂ ਤਿੰਨ ਮੁੱਦੇ ਪਾਓ ਨਾ ਇਹਦੇ 'ਚ। ਉਹ ਪਹਿਲੇ ਜਿਹੜੇ ਪਹਿਲਾਂ ਭੇਜੇ ਆ ਤੁਸੀਂ 16 ਤੇ 19 35, ਉਹਨਾਂ ਦੇ ਵਿੱਚ ਕਿਉਂ ਨਹੀਂ ਸੀਗੇ?
ਜੀ।
ਇਹ 1054 'ਚ ਤੁਹਾਨੂੰ ਤਰਸ ਯਾਦ ਆ ਗਿਆ।
ਕੋਈ ਸਾਡਾ ਫਿਰ ਉਹਨਾਂ ਨੇ ਇਹਨਾਂ ਨੇ ਸਾਰਾ ਚੋਰੀ ਦਾ ਕੰਮ ਹੈ ਇਹਦੇ 'ਚ, ਕੋਈ ਸਾਡੇ ਕੰਮ ਨਹੀਂ ਪਾਏ ਇਹਨਾਂ ਨੇ, ਕਿਸੇ ਸਾਡੇ ਕਾਉਂਸਲਰ ਦੇ ਕੋਈ ਕੰਮ ਨਹੀਂ ਹੈ। ਸਾਰੇ ਜ਼ਿਆਦਾਤਰ ਪਾਏ 80% ਇਹਨਾਂ ਨੇ ਵੈਸਟ ਦੇ ਪਾਏ, ਠੀਕ ਹੈ, ਵਿੱਚੋਂ ਕੁਝ ਨਾਰਥ ਦੇ ਹੋਣਗੇ, ਪਰ ਸਾਡੇ ਕਾਉਂਸਲਰਾਂ ਦੇ ਕੋਈ ਕੰਮ ਨਹੀਂ। ਸਾਡੇ ਕਾਉਂਸਲਰ ਤਾਂ ਫਾਈਲਾਂ ਲੈ ਲੈ ਕੇ ਇਹਨਾਂ ਦੇ ਪਿੱਛੇ ਘੁੰਮਦੇ ਆ।
ਇਹ ਕਹਿੰਦੇ ਆ ਜੀ ਪੇਪਰਲੈਸ ਕਰਨਾ, ਪੇਪਰਲੈਸ ਉਹਦੀ ਵਿਵਸਥਾ ਕਰੋ ਨਾ ਪਹਿਲੇ ਪੇਪਰਲੈਸ ਦੀ, ਫੇਰ ਹੀ ਮੀਟਿੰਗ ਰੱਖੀ ਹੈ। ਇਹ ਕਹਿੰਦੇ ਤੁਹਾਨੂੰ WhatsApp ਦੇ ਉੱਤੇ ਅਸੀਂ PDF ਭੇਜਤੀ, ਤਾਂ ਫਿਰ WhatsApp ਦੇ ਉੱਪਰ ਹੀ ਮੀਟਿੰਗ ਕਰ ਲੈਂਦੇ।
ਮੈਂ ਤਾਂ ਯਾਰ ਸਿੱਧੀ ਸਿੱਧੀ ਗੱਲ ਕਰਦਾ, ਤੁਸੀਂ ਮੇਅਰ MLA ਨੂੰ ਛੱਡੋ, ਪੋਲੀਟੀਕਲ ਬੰਦੇ ਨੇ, ਇਹ ਕਮਿਸ਼ਨਰ ਸਾਹਿਬ ਵੀ ਸਰੋਪਾ ਪਾ ਲੈਣ AamAadmiParty ਦਾ। ਮੇਰਾ ਸਿੱਧਾ ਸਵਾਲ ਹੈ ਕਮਿਸ਼ਨਰ ਸਾਹਿਬ ਨੂੰ, ਉਹਨਾਂ ਕੋਲ ਜਿੱਡੇ ਮਤਿਆਂ ਦੀ ਉਹਨਾਂ ਨੇ ਕਾਪੀ ਲਿਆਂਦੀ, ਇਹ ਤੋਂ ਵੱਧ ਮੈਂ ਲੋਕਾਂ ਦੀਆਂ, ਆਪਣੇ ਕੌਂਸਲਰਾਂ ਦੀਆਂ ਸ਼ਿਕਾਇਤਾਂ ਰੱਖਿਆ ਇਹਨਾਂ ਦੇ ਟੇਬਲ ਤੇ।
ਨਗਰ ਨਿਗਮ ਲੁਧਿਆਣਾ ਦੀ ਅੱਜ ਹਾਊਸ ਦੀ ਮੀਟਿੰਗ ਹੋਣੀ ਸੀ, ਜਿਸ ਦੇ ਵਿੱਚ ਕੁਝ ਮਤੇ ਜਿਹੜੇ ਨੇ ਉਹ ਪਾਸ ਕਰਨੇ ਸੀ। ਹੁਣ ਕੁਝ ਮਤੇ ਨਹੀਂ ਕਹਾਂਗੇ, ਅਸੀਂ ਕਹਾਂਗੇ 1100 ਦੇ ਕਰੀਬ ਮਤੇ ਜਿਹੜੇ ਆ ਉਹ ਪਾਸ ਕਰਨੇ ਸੀ। ਜਿਸ ਤੋਂ ਬਾਅਦ ਜਦੋਂ 1100 ਮਤੇ ਦੀ ਗੱਲ ਆਉਂਦੀ ਹੈ ਤਾਂ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਵਾਕਆਊਟ ਕਰ ਦਿੰਦੇ ਨੇ। ਕਿਉਂ ਵਾਕਆਊਟ ਕੀਤਾ? ਅਜਿਹਾ ਕੀ ਸੀ 1100 ਮਤੇ ਦੇ ਵਿੱਚ ਕਿ ਵਿਰੋਧੀ ਧਿਰਾਂ ਨੇ ਜਿਹੜਾ ਸਰਕਾਰ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਉਸ ਦਾ ਵਿਰੋਧ ਕੀਤਾ? ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ। ਧੁੰਨਾ ਜੀ।
ਪ੍ਰਧਾਨ ਜੀ, ਕੀ ਕਾਰਨ ਕੀ ਹੈ 1100 ਦੇ ਕਰੀਬ ਤੁਸੀਂ 1054 ਮਤੇ ਦੱਸਦੇ ਹੋ, ਅਜਿਹਾ ਕੀ ਸੀ ਮਤੇ ਦੇ ਵਿੱਚ ਵੀ ਤੁਹਾਨੂੰ ਵਿਰੋਧ ਕਰਨਾ ਪਿਆ?
ਨਹੀਂ ਦੇਖੋ, ਇਸ ਤਰ੍ਹਾਂ ਸੀਗਾ, ਹਰ ਚੀਜ਼ ਦਾ ਇੱਕ ਕਾਨੂੰਨ ਆ, ਕਾਇਦਾ, ਇੱਕ ਸਿਸਟਮ ਆ।
ਜੀ।
ਪਹਿਲੇ ਦਿਨ ਇਹਨਾਂ ਨੇ 6 ਤਰੀਕ ਨੂੰ ਮਤੇ ਭੇਜੇ 16 ਏਜੰਡਾ ਜੋ ਆਇਆ ਕਿ 9 ਤਰੀਕ ਨੂੰ ਮੀਟਿੰਗ ਆ, ਗੱਲ ਸਮਝ ਆਉਂਦੀ ਆ।
ਜੀ। ਜੀ।
7 ਤਰੀਕ ਨੂੰ ਇਹਨਾਂ ਨੇ ਫਿਰ ਦੁਬਾਰਾ ਆਪਣਾ ਇੱਕ ਭੇਜਿਆ ਸਪਲੀਮੈਂਟਰੀ ਏਜੰਡਾ, ਉਹ 'ਚ 19 ਮਤੇ ਹੋਰ ਸੀਗੇ।
ਜੀ।
ਚਲੋ ਕੋਈ ਗੱਲ ਨਹੀਂ, 7 ਨੂੰ 9 ਨੂੰ ਮੀਟਿੰਗ ਆਦਮੀ ਪੜ੍ਹ ਲੈਂਦਾ ਆਰਾਮ ਨਾਲ, ਉਹਦੀ ਜੋ ਵੀ ਹੈ ਜਸਟੀਫਾਈ ਕਰਦਾ ਉਹਨਾਂ ਚੀਜ਼ਾਂ ਨੂੰ।
ਸਰਕਾਰਾਂ ਦਾ ਕੰਮ ਆ, ਸਿਸਟਮ ਨਾਲ ਸਾਰਾ ਕੁਝ ਹੋਣਾ ਚਾਹੀਦਾ।
ਜੀ।
ਲੇਕਿਨ ਤੁਸੀਂ ਇੱਕ ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਆਈ ਵਾਸ਼ ਦੇ ਨਾਂ ਤੇ ਬੁਲਾਉਂਦੇ ਹੋ। ਉਹਦੇ ਚ ਹਾਊਸ ਦੇ ਲੀਡਰ ਸਾਡੇ ਰਤੜਾ ਜੀ ਨੂੰ, ਭੈਣ ਜੀ ਨੂੰ ਫੋਨ ਆਂਦਾ 10 ਵਜੇ ਕਿ 11 ਵਜੇ ਹਾਊਸ ਦੀ ਆਪਾਂ ਇੱਕ ਸਰਬਦਲੀय ਮੀਟਿੰਗ ਕਰਨੀ ਆ।
ਜੀ ਜੀ।
ਇਹ ਜਾਂਦੇ ਨੇ, ਉੱਥੇ ਗੱਲ ਹੁੰਦੀ ਹੈ ਤਾਂ ਕਹਿੰਦੇ ਅਸੀਂ F&CC ਦੇ ਵਿੱਚ 1054 ਮਤੇ ਤਿਆਰ ਕੀਤੇ ਨੇ, ਉਹ ਅਸੀਂ ਕੱਲ੍ਹ ਨੂੰ ਪਾਸ ਕਰਾਣੇ ਨੇ, ਤੁਹਾਡੀ ਧਿਆਨ ਚ ਲਿਆਉਣਾ ਚਾਹੁੰਦੇ ਹਾਂ।
ਜੀ।
ਹੁਣ 1054 ਮੈਂ ਤੁਹਾਨੂੰ ਦਿਖਾਏ ਵੀ ਐਡਾ ਵੱਡਾ ਇੱਕ ਥੱਬਾ 1000 ਪੇਜ ਦਾ, ਉਹਨੂੰ ਜੇ ਇਹਨਾਂ ਨੇ ਮੰਗਿਆ ਤਾਂ ਉਹ ਕਹਿੰਦੇ ਵੀ ਅਸੀਂ ਇਹ ਨਹੀਂ ਦੇਣਾ, ਅਸੀਂ ਨਾ ਤੁਹਾਨੂੰ ਹਜੇ ਤਿਆਰ ਹੋ ਰਿਹਾ।
ਜੀ।
ਔਰ ਜਦੋਂ ਇਹਨਾਂ ਵੱਲੋਂ ਜ਼ੋਰ ਪਾਇਆ ਗਿਆ, ਆਪੋਜੀਸ਼ਨ ਵੱਲੋਂ, ਦੂਜੀਆਂ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸੀ, ਸਾਰਿਆਂ ਵੱਲੋਂ ਜ਼ੋਰ ਪਾਇਆ ਗਿਆ, ਤਾਂ ਉਹਨਾਂ ਨੇ ਸ਼ਾਮ ਨੂੰ 4-5 ਵਜੇ ਹਾਊਸ ਦੇ ਲੀਡਰ ਨੂੰ ਇੱਕ ਕਾਪੀ ਐਡਾ ਵੱਡਾ ਥੱਬੇ ਦੇ ਰੂਪ 'ਚ ਪੇਸ਼ ਕੀਤੀ।
ਜੀ ਜੀ
ਹੁਣ ਦੇਖੋ ਇਹਨੂੰ ਪੜ੍ਹਨ ਨੂੰ ਕਿੰਨਾ ਟਾਈਮ ਲੱਗੇਗਾ ਇਹਦੇ 'ਚ ਕੀ ਆ, ਕਿਵੇਂ ਪਤਾ ਲੱਗੇਗਾ?
ਜੀ,
ਆਫਟਰ ਆਲ ਤੁਸੀਂ ਉਹਦੇ 'ਚ ਸਾਡੀ ਸਹਿਮਤੀ ਲੈਣੀ ਆ ਕੌਂਸਲਰਾਂ ਦੀ ਸਾਰਿਆਂ ਨੇ ਉਹਦੇ ਤੇ ਆਪਣਾ ਮਤ ਰੱਖਣਾ ਕਿ ਉਹਨਾਂ ਨੂੰ ਮੌਕਾ ਮਿਲੂ ਕਿ ਨਹੀਂ ਮਿਲੂਗਾ।
ਜੀ, ਜੀ।
ਜੇ ਤੁਸੀਂ FNCC 'ਚ ਪਾਸ ਕਰ ਲਈ ਨੂੰ ਪਾਸ ਸਮਝਦੇ ਹੋ, ਫਿਰ ਉਸ ਦੀ ਮੀਟਿੰਗ ਕਿਉਂ ਬੁਲਾਉਂਦੇ ਹੋ?
ਜੀ।
ਫਿਰ ਇਹਨਾਂ ਕੌਂਸਲਰਾਂ ਦੀ ਲੋੜ ਕੀ ਆ?
ਜੀ।
ਫਿਰ ਤਾਂ ਤੁਸੀਂ ਪਾਸ ਕਰ ਰਹੇ ਆ।
ਜੀ, ਅਜਿਹਾ ਕੀ ਸੀ ਮਤੇ ਦੇ ਵਿੱਚ? ਕਿਉਂਕਿ ਜੇ ਮੇਅਰ ਸਾਹਿਬ ਦੀ ਗੱਲ ਸੁਣੀਏ ਤਾਂ ਉਹ ਕਹਿੰਦੇ ਜੀ ਲੋਕ ਹਿੱਤ ਦੇ ਫੈਸਲੇ ਸੀ, ਭਾਵੇਂ ਉਹ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਗੱਲ ਹੋਵੇ ਜਾਂ ਹੋਰ ਡਿਵੈਲਪਮੈਂਟ ਦੇ ਕੰਮ ਸੀ, ਉਹਨਾਂ ਦੀ ਗੱਲ ਕੀਤੀ ਗਈ ਸੀ।
ਬਹੁਤ ਵਧੀਆ ਗੱਲ ਮੇਅਰ ਸਾਹਿਬ ਨੇ ਕੀਤੀ ਆ। ਮੈਂ ਮੇਅਰ ਸਾਹਿਬ ਨੂੰ ਇਹ ਸਵਾਲ ਪੁੱਛਦਾ ਵੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਜਾਂ ਜਿਹੜੇ ਤਰਸ ਦੇ ਆਧਾਰ ਤੇ ਨੌਕਰੀ ਦੇਣ ਦੀ ਗੱਲ ਜਾਂ ਕਿਸੇ ਨੂੰ ਇਨਸਾਨੀਅਤ ਦੇ ਨਾਤੇ ਮਦਦ ਕਰਨ ਦੇ ਕੰਮ, ਉਹਦੇ ਵਿੱਚ ਕੌਣ ਅੜਿੱਕਾ?
ਜੀ, ਜੀ।
ਅਸੀਂ ਤਾਂ ਪਹਿਲੇ ਦਿਨ ਤੋਂ ਇਹ ਹਾਊਸ ਬਣਨ ਤੋਂ ਬਾਅਦ ਵੀ ਔਰ ਪੁਰਾਣੇ ਹਾਊਸ ਦੇ ਵਿੱਚ ਵੀ ਬੀਜੇਪੀ ਦਾ ਵਫਦ ਇਹਨਾਂ ਚੀਜ਼ਾਂ ਦੀ ਮੰਗ ਉਠਾਉਂਦਾ ਰਿਹਾ, ਅਸੀਂ ਅੱਜ ਵੀ ਉਹਦੇ ਨਾਲ ਸਹਿਮਤ ਹਾਂ।
ਜੀ।
ਲੇਕਿਨ ਤੁਸੀਂ ਜਿਵੇਂ ਪੰਜਾਬੀ 'ਚ ਕਹਿੰਦੇ ਆ ਨਾ, ਡੱਡੂ ਬਣ ਕੇ ਲੱਡੂ ਖਾਓਗੇ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰੋਗੇ। ਅਗਰ ਤੁਸੀਂ ਇਹ ਮੁੱਦਿਆਂ ਦੀ ਕਰਨੀ ਹੈ ਤਾਂ ਤਿੰਨ ਮੁੱਦੇ ਪਾਓ ਨਾ ਇਹਦੇ 'ਚ। ਉਹ ਪਹਿਲੇ ਜਿਹੜੇ ਪਹਿਲਾਂ ਭੇਜੇ ਆ ਤੁਸੀਂ 16 ਤੇ 19 35, ਉਹਨਾਂ ਦੇ ਵਿੱਚ ਕਿਉਂ ਨਹੀਂ ਸੀਗੇ ਇਹ?
ਜੀ।
ਇਹ 1054 'ਚ ਤੁਹਾਨੂੰ ਤਰਸ ਯਾਦ ਆ ਗਿਆ?
ਜੀ।
ਉਹ ਤਾਂ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਚਾਹੁੰਦਾ ਵੀ 1054 ਨੂੰ ਅਸੀਂ ਤਾਂ ਪੜ੍ਹ ਹੀ ਨਹੀਂ ਪਾਏ ਹਜੇ ਤੱਕ।
ਜੀ। ਕੀ ਸਰਕਾਰ ਦੀ ਨੀਅਤ ਕੀ ਸੀ? ਬਿਨਾਂ ਪੜ੍ਹੇ, ਬਿਨਾਂ ਕੁਝ ਦੱਸੇ ਆਪੋਜੀਸ਼ਨ ਨੂੰ, ਬਿਨਾਂ ਕੁਝ ਲੋਕਾਂ ਨੂੰ ਪਤਾ ਲੱਗੇ ਮਤੇ ਪਾਸ ਕਰ ਦਿੱਤੇ ਜਾਣ, ਕਿਹਦਾ ਫਾਇਦਾ ਕਿਹਦਾ ਨੁਕਸਾਨ, ਕੁਝ ਪਤਾ ਨਾ ਲੱਗੇ ਲੋਕਾਂ ਨੂੰ।
ਬਹੁਤ ਵੱਡੇ ਘਪਲੇ ਦੀ ਇਹਦੇ ਚੋਂ ਗੰਧ ਆ ਰਹੀ ਆ। ਕਾਰਪੋਰੇਸ਼ਨ 3 ਸਾਲ ਪਹਿਲਾਂ ਇਹਨਾਂ ਨੇ ਐਮਐਲਏ ਸਾਹਿਬਾਨਾਂ ਨੇ, Punjab ਸਰਕਾਰ ਨੇ ਚਲਾਈ ਆ।
ਜੀ।
ਠੀਕ ਹੈ ਨਾ?
ਹੁਣ ਵੀ 6 ਮਹੀਨੇ ਬਣੇ ਨੂੰ ਹਾਊਸ ਨੂੰ ਹੋ ਗਏ, ਹੁਣ ਫੇਰ ਉਹੀ ਆਪ ਹੀ ਚਲਾ ਰਹੇ ਨੇ।
ਜੀ।
ਇਹ ਨਹੀਂ ਪਤਾ ਲੱਗਦਾ ਵੀ ਮੇਅਰ ਹੈਗੀ ਆ ਜਾਂ ਐਮਐਲਏ ਮੇਅਰ ਨੇ।
ਜੀ।
ਕੈਸੇ ਹਾਲਾਤ ਤੁਸੀਂ ਸ਼ਹਿਰ ਦੇ ਬਣਾ ਕੇ ਰੱਖਤੇ ਆ।
ਜੀ।
ਤੁਸੀਂ ਅਗਰ ਇਸੇ ਮਤੇ ਪਾਸ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਲੋਕਾਂ ਨਾਲ ਕੁਝ ਜਸਟੀਫਾਈ ਕਰੋ ਨਾ। ਤੁਸੀਂ ਸਿੱਕਾ ਜੀ ਬੈਠੇ ਨੇ, 3 ਵਾਰ ਤੋਂ ਕੌਂਸਲਰ ਨੇ, ਰਤੜਾ ਜੀ 4 ਵਾਰ ਤੋਂ ਕੌਂਸਲਰ ਨੇ, ਸਾਡੇ ਬਾਕੀ ਕੌਂਸਲਰ ਨੇ। ਅਰੇ ਕੋਈ ਇਹਨਾਂ ਦੇ ਵੀ ਕੰਮ ਮਤੇ ਚ ਪਾਏ ਆ, ਇਹਨਾਂ ਨੂੰ ਪਤਾ?
ਜੀ।
ਪੁੱਛ ਲਓ ਨਾ, ਇਹ ਬੈਠੇ ਨੇ ਸਾਡੇ ਬਾਕੀ 18 ਕੌਂਸਲਰ ਉਰੇ ਬੈਠੇ, ਵੀ ਕਿਸੇ ਨੂੰ ਪਤਾ ਹੀ ਨਹੀਂ ਵੀ ਮੇਰੇ ਵਾਰਡ ਦਾ ਵੀ ਕੋਈ ਕੰਮ ਹੈਗਾ।
ਜੀ। ਪ੍ਰਧਾਨ, ਦੁਬਾਰਾ ਤੋਂ ਦਿਖਾਉਂਦੇ ਆ ਮੈਡਮ ਰਤਨਾ। ਮੈਡਮ, ਕੀ ਸੀਗਾ, ਕਦੋਂ ਤੁਹਾਨੂੰ ਜਿਵੇਂ ਪ੍ਰਧਾਨ ਜੀ ਦੱਸਦੇ ਆ ਵੀ ਰਾਤ ਨੂੰ ਇੱਕ ਮੈਸੇਜ ਆਉਂਦਾ ਵਾ, ਉਸ ਤੋਂ ਬਾਅਦ ਕਾਲ ਵੀ ਕੀਤੀ ਜਾਂਦੀ ਹੈ, ਕੀ ਸਾਰਾ ਇਹ ਕਦੋਂ ਦੀ ਗੱਲ ਹੈ, ਕਦੋਂ ਦੀ ਗੱਲ ਹੈ ਜੀ?
ਰਾਤ ਨੂੰ 11 ਵਜੇ ਜੀ ਸਾਰੇ ਕੱਲ ਰਾਤ 8 ਤਰੀਕ ਜਦੋਂ ਬਲੈਕ ਆਊਟ ਹੋਇਆ ਉਸ ਟਾਈਮ ਦੇ ਉੱਤੇ 11 ਵਜੇ ਦੇ ਕਰੀਬ ਸਾਡੇ ਸਾਰੇ ਕਾਉਂਸਲਰ ਸਾਹਿਬਾਨ ਨੂੰ ਇਹਨਾਂ ਨੇ PDF ਭੇਜੇ।
ਕੱਲ੍ਹ ਰਾਤ ਦੀ ਜਦੋਂ ਬਲੈਕ ਆਊਟ ਹੋਇਆ ਹੋਇਆ ਸੀ। ਜੀ।
ਠੀਕ ਹੈ, ਕਿਆ ਉਹ ਰਾਤੀ ਉੱਠ ਕੇ ਪਹਿਲੇ ਪੜ੍ਹਨਗੇ, ਉਹਨੂੰ ਸਮਝਣਗੇ? ਪਹਿਲੇ ਤਾਂ ਉਹਨੂੰ ਖੋਲ੍ਹਣ ਦੇ ਕਿੰਨਾ ਟਾਈਮ ਲੱਗ ਜਾਂਦਾ PDF ਨੂੰ, ਠੀਕ ਹੈ, ਫਿਰ ਇਹ ਕਦੋਂ ਸਮਝਣਗੇ? ਠੀਕ ਹੈ, ਕੋਈ ਸਾਡਾ ਫਿਰ ਉਹਨਾਂ ਨੇ ਇਹਨਾਂ ਨੇ ਸਾਰਾ ਚੋਰੀ ਦਾ ਕੰਮ ਹੈ, ਇਹਦੇ 'ਚ ਕੋਈ ਸਾਡੇ ਕੰਮ ਨਹੀਂ ਪਾਏ ਇਹਨਾਂ ਨੇ, ਕਿਸੇ ਸਾਡੇ ਕਾਉਂਸਲਰ ਦੇ ਕੋਈ ਕੰਮ ਨਹੀਂ ਹੈ। ਸਾਰੇ ਜ਼ਿਆਦਾਤਰ ਪਾਏ 80% ਇਹਨਾਂ ਨੇ ਵੈਸਟ ਦੇ ਪਾਏ ਹੈ।
ਜੀ।
ਠੀਕ ਹੈ, ਵਿੱਚੋਂ ਕੁਝ ਨਾਰਥ ਦੇ ਹੋਣਗੇ, ਪਰ ਸਾਡੇ ਕਾਉਂਸਲਰਾਂ ਦੇ ਕੋਈ ਕੰਮ ਨਹੀਂ। ਸਾਡੇ ਕਾਉਂਸਲਰ ਤਾਂ ਫਾਈਲਾਂ ਲੈ ਲੈ ਕੇ ਇਹਨਾਂ ਦੇ ਪਿੱਛੇ ਘੁੰਮਦੇ ਆ ਕਿ ਲਾਈਟਾਂ ਵਾਸਤੇ ਵੀ ਸਾਨੂੰ ਇੰਝ ਹੱਥ ਅੱਡਣੇ ਪੈਂਦੇ ਜਿਸ ਤਰ੍ਹਾਂ ਅਸੀਂ ਭਿਖਾਰੀ ਹੁੰਦੇ ਆ ਲਾਈਟਾਂ ਵਾਸਤੇ।
ਜੀ। ਪਰ ਇਹ ਤਾਂ ਗੱਲ ਕਰਦੇ ਆ, ਲੋਕਤੰਤਰ ਦੀ ਗੱਲ ਕਰਦੇ ਵੀ ਲੋਕਤੰਤਰ ਦੇ ਵਿੱਚ ਸਭ ਕੁਝ, ਬੀਜੇਪੀ ਤੇ ਐਲੀਗੇਸ਼ਨ ਲਾਉਂਦੇ ਰਹੇ ਵੀ ਬੀਜੇਪੀ ਲੋਕਤੰਤਰ ਦਾ ਘਾਣ ਕਰਦੇ, ਅੱਜ ਇਹ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਇਹਨਾਂ ਦੇ ਉੱਤੇ।
ਬੀਜੇਪੀ ਤਾਂ ਹਰ ਟਾਈਮ ਪਬਲਿਕ ਦੇ ਨਾਲ ਹੈ, ਹਰ ਟਾਈਮ ਪਬਲਿਕ ਦੀ ਸਰਵਿਸ ਵਿੱਚ ਹੈ, ਪਰ ਸਾਡੀ ਪਾਰਟੀ ਨੇ ਹਮੇਸ਼ਾ ਪਬਲਿਕ ਦਾ ਭਲਾ ਹੀ ਸੋਚਿਆ ਹੈ ਔਰ ਅਸੀਂ ਡਿਵੈਲਪਮੈਂਟ ਵਾਸਤੇ ਸਾਰੇ ਲੁਧਿਆਣੇ ਵਾਸਤੇ, ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਅਸੀਂ ਹਰ ਟਾਈਮ ਤਿਆਰ ਹਾਂ।
ਜੀ ਠੀਕ ਆ ਜੀ। ਜੇ ਮੈਮ ਦੱਸਦੇ ਵੀ ਰਾਤ ਨੂੰ 11 ਵਜੇ ਇਸ ਤਰੀਕੇ ਮੈਸੇਜ, ਬਲੈਕ ਆਊਟ ਸੀ ਜਦੋਂ ਲੋਕ ਖੌਫ ਦੇ ਵਿੱਚ ਵੀ ਸੀਗੇ, ਆਪਣੀ ਦੇਸ਼ ਦੀ ਆਰਮੀ ਦੇ ਵਾਸਤੇ ਦੁਆ ਵੀ ਕਰਦੇ ਪਏ ਸੀ, ਅਰਦਾਸ ਕਰਦੇ ਪਏ ਸੀ ਤੇ ਇੱਕ ਪਾਸੇ ਡਰ ਵੀ ਸੀਗਾ। ਉਸ ਸਮੇਂ ਤੁਹਾਨੂੰ ਇਹ ਮੈਸੇਜ ਆਇਆ ਤੇ ਕੀ ਕਹੋਗੇ ਇਸ ਬਾਰੇ?
ਦੇਖੋ, ਰਾਤ 11 ਵਜੇ 1054 ਮਤਿਆਂ ਦਾ PDF ਪਾਤਾ, ਉਹ ਤੋਂ ਪਹਿਲੇ ਤਾਂ ਡਾਊਨਲੋਡ ਹੀ ਨਹੀਂ। ਮੈਂ ਤਾਂ ਅੱਜ ਵੀ ਹਾਊਸ 'ਚ ਸਾਰਿਆਂ ਨੂੰ ਚੈਲੰਜ ਕੀਤਾ ਵੀ ਤੁਸੀਂ ਮੈਨੂੰ ਪੜ੍ਹ ਕੇ ਦਿਖਾ ਦਿਓ 4-5 ਘੰਟਿਆਂ ਦੇ ਵਿੱਚ।
ਜੀ।
ਨਹੀਂ ਪੜ੍ਹ ਸਕਦੇ, 1500 ਪੇਜ ਹੈ। ਔਰ ਉਹਦੇ ਵਿੱਚ ਜਿਹੜੇ ਸਾਡੇ ਕੰਮ ਕੀਤੇ ਨੇ, ਜਿੱਥੇ ਤੱਕ ਅਸੀਂ ਪੜ੍ਹੇ ਆ, ਸਾਡੇ ਕੰਮ ਤਾਂ ਸਾਰੇ ਸਸਪੈਂਡ ਕਰ ਦਿੱਤੇ।
ਜੀ।
ਔਰ ਆਪਣੇ ਜਿਹੜੇ ਇਹਨਾਂ ਦੇ AamAadmiParty ਦੇ ਕਾਉਂਸਲਰ ਜਾਂ ਜਿਹੜੇ ਵੈਸਟ ਕੌਂਸਟੀਚੁਐਂਸੀ ਦੇ ਜਿਹੜੇ ਚੁਣਾਵ ਲੜਨੇ ਸੰਜੀਵ ਅਰੋੜਾ ਜੀ ਦੇ, ਪਬਲਿਕ ਦਾ, ਲੁਧਿਆਣੇ ਦੀ ਜਨਤਾ ਦਾ ਸਾਰਾ ਟੈਕਸ ਦਾ ਪੈਸਾ AamAadmiParty ਦੇ ਕੈਂਡੀਡੇਟ ਤੇ ਲਾਇਆ ਜਾ ਰਿਹਾ।
ਜੀ।
ਉਹ ਭਾਵੇਂ ਪੈਚ ਵਰਕ ਦੇ ਰੂਪ 'ਚ ਹੋਵੇ, ਭਾਵੇਂ ਉਹ ਸਫਾਈ ਕਰਮਚਾਰੀ ਰੱਖਣ ਦੇ ਰੂਪ 'ਚ ਹੋਵੇ, ਭਾਵੇਂ ਉਹ ਸੀਵਰਮੈਨ ਰੱਖਣ ਦੇ ਰੂਪ 'ਚ ਹੋਵੇ। ਮਤਲਬ ਇਹ 1054 ਮਤਿਆਂ ਦੇ ਵਿੱਚ ਐਡਾ ਵੱਡਾ ਘਪਲਾ ਹੈ ਨਾ, ਜੇ ਸਾਡੇ ਕੋਲ ਕਿਤਾਬ, ਇਹਨਾਂ ਨੂੰ ਕੀ ਲੋੜ ਆ ਸਾਡੇ ਤੋਂ ਚੋਰੀ ਰੱਖਣ ਦੀ?
ਜੀ।
ਇਹ ਕਹਿੰਦੇ ਆ ਜੀ ਪੇਪਰਲੈਸ ਕਰਨਾ, ਪੇਪਰਲੈਸ ਉਹਦੀ ਵਿਵਸਥਾ ਕਰੋ ਨਾ ਪਹਿਲੇ ਪੇਪਰਲੈਸ ਦੀ, ਫਿਰ ਹੀ ਮੀਟਿੰਗ ਰੱਖੀਏ। ਇਹ ਕਹਿੰਦੇ ਤੁਹਾਨੂੰ WhatsApp ਦੇ ਉੱਤੇ ਅਸੀਂ PDF ਭੇਜਤੀ, ਤਾਂ ਫਿਰ WhatsApp ਦੇ ਉੱਪਰ ਹੀ ਮੀਟਿੰਗ ਕਰ ਲੈਂਦੇ। ਫਿਰ WhatsApp ਦੇ ਉੱਪਰ ਹੀ ਮੀਟਿੰਗ ਕਰ ਲੈਂਦੇ। ਆਪਾਂ ਤਾਮਝਾਮ ਕਰ ਰਹੇ ਹਾਂ ਇੰਨਾ, ਸਾਨੂੰ ਪਤਾ ਹੀ ਨਹੀਂਗਾ ਤੁਸੀਂ 1054 ਮਤਿਆਂ 'ਚ ਕੀ ਪਾਸ ਕਰ ਰਹੇ ਹੋ। ਤੇ ਅਸੀਂ ਤੁਹਾਡੇ ਨਾਲ ਤਰਕ ਵਿਤਰਕ ਕੀ ਕਰੀਏ?
ਜਦੋਂ ਅੱਜ ਬਾਈਕਾਟ ਕੀਤਾ ਗਿਆ ਤਾਂ ਸਰਕਾਰ ਤਾਂ ਜਿਹੜਾ ਨਗਰ ਨਿਗਮ ਦੇ ਅਧਿਕਾਰੀ ਨੇ ਜਾਂ ਮੈਡਮ ਨੇ, ਮੇਅਰ ਨੇ, ਉਹ ਤਾਂ ਪਿੱਠ ਥਪਥਪਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਇਸ।
ਦੇਖੋ, ਇਸ ਤਰ੍ਹਾਂ ਹੈ ਕਿ ਉਹ ਕਹਿੰਦੇ ਅਸੀਂ ਪਾਸ ਕਰਤਾ। ਪਾਸ ਕਿਵੇਂ ਕਰ ਦੇਣਗੇ? Congress ਦੇ ਕੌਂਸਲਰ ਬਾਹਰ ਬੈਠੇ, ਬੀਜੇਪੀ ਦੇ ਕੌਂਸਲਰ ਬਾਹਰ ਬੈਠੇ, ਅਕਾਲੀ ਦਲ ਦੇ ਕੌਂਸਲਰ ਬਾਹਰ ਬੈਠੇ, ਆਜ਼ਾਦ ਕੌਂਸਲਰ ਬਾਹਰ ਬੈਠੇ। ਜਦੋਂ ਅਸੀਂ ਸਾਈਨ ਕਰਾਂਗੇ, ਹੁਣ ਅਸੀਂ ਕਾਨੂੰਨੀ ਲੜਾਈ ਲੜਾਂਗੇ ਇਹਨਾਂ ਦੀ, ਤੇ ਕਿਵੇਂ ਪਾਸ ਹੋ ਜਾਣਗੇ? ਇਹ ਆਪੇ ਹੀ ਹੱਥ ਚੱਕ ਕੇ ਤੇ ਆਪੇ ਪਾਸ ਪਾਸ। ਦੱਸੋ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਇਹ ਪਹਿਲੀ ਹਾਊਸ ਦੀ ਮੀਟਿੰਗ ਦੇ ਵਿੱਚ 10 ਮਿੰਟ ਸਾਡੇ ਕੌਂਸਲਰ ਦਾ ਸਾਹਮਣਾ ਨਹੀਂ ਕਰ ਸਕੇ। ਇਹ 5 ਸਾਲ ਕਿਵੇਂ ਚਲਾ ਲੈਣਗੇ? ਇਹ 5 ਸਾਲ ਸ਼ਹਿਰ ਦਾ ਵਿਕਾਸ ਕਿਵੇਂ ਕਰਾ ਲੈਣਗੇ? ਇਹ ਤਾਂ ਧੱਕਾ ਹੈ 100%। ਸੋ ਅਸੀਂ ਸ਼ਹਿਰ ਦੇ ਰਖਵਾਲੇ ਹਾਂ। ਸਾਡਾ ਬੀਜੇਪੀ ਦਾ ਕੱਲਾ ਕੱਲਾ ਕਾਉਂਸਲਰ ਸ਼ਹਿਰ ਦਾ ਰਖਵਾਲਾ ਹੈ। ਅਸੀਂ ਲੁਧਿਆਣੇ ਸ਼ਹਿਰ ਦੇ ਹਰ ਇੱਕ ਨਾਗਰਿਕ ਦੀ ਦਿੱਤੇ ਹੋਏ ਟੈਕਸ ਦੇ ਪੈਸੇ ਦੇ ਇੱਕ ਇੱਕ ਰੁਪਈਏ ਦੀ ਰਾਖੀ ਕਰਾਂਗੇ।
ਧੀਮਾਨ ਸਾਹਿਬ, ਜਿਵੇਂ ਸਿੱਕਾ ਹੀ ਦੱਸਦੇ ਆ ਵੀ ਪਾਸ ਕਰਨ ਦੀ ਗੱਲ ਹੋ ਰਹੀ ਵੀ ਹੋ ਸਕਦਾ ਪਾਸ ਕਰ ਵੀ ਦਿੱਤੇ ਹੁਣ ਮੁੱਦੇ, ਉਹ ਸ਼ਾਮ ਤੱਕ ਕਲੀਅਰ ਹੋ ਜਾਏਗਾ। ਜੇ ਪਾਸ ਕੀਤੇ ਜਾਂਦੇ ਆ ਮੁੱਦੇ, ਅੱਗੇ ਕੀ ਐਕਸ਼ਨ ਹੋਏਗਾ ਤੁਹਾਡਾ?
ਦੇਖੋ, ਮੈਂ ਤੁਹਾਨੂੰ ਦੱਸਦਾ ਆ ਨਾ, ਜਦੋਂ ਇਹਨਾਂ ਦੀ ਪਿਛਲੀ ਹਾਊਸ ਦੀ ਮੀਟਿੰਗ ਸੀਗੀ, ਉਹ ਮਤੇ ਵੀ ਇਹਨਾਂ ਦੇ ਪਾਸ ਨਹੀਂ ਸੀ ਹੋਏ, ਕਿਉਂਕਿ ਇਸ ਤਰ੍ਹਾਂ ਹੀ ਉਹਦੇ ਚ ਇਹਨਾਂ ਨੇ ਪਹਿਲੇ ਚ ਦਿੱਤਾ ਵੀ ਪਿਛਲੀ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਆ 20/1/2025 ਨੂੰ, ਵੀ ਉਹਦੇ ਜਿਹੜਾ ਮਤੇ ਆ ਵੀ ਉਹਨਾਂ ਨੂੰ ਉਹਦੀ ਬਹਾਲੀ ਲਈ ਪੇਸ਼ ਕਰਦੇ ਆ। ਇਸ ਤਰ੍ਹਾਂ ਹੀ ਦੂਸਰਾ ਪਿਛਲੀ ਵਿੱਤ ਅਤੇ ਠੇਕਾ ਕਮੇਟੀ ਦਾ ਉਹਨੂੰ ਉਹਦੇ ਲਈ ਇਹਦਾ ਮਤਲਬ ਹੁਣ ਅਗਲੀ ਚ ਵੀ ਇਹਨਾਂ ਨੂੰ ਵੀ 1074 ਨੂੰ ਵੀ ਲੈ ਕੇ ਆਉਣਾ ਪਊਗਾ ਇਹਨਾਂ ਨੂੰ।
ਮਤਲਬ ਕਿ ਪੈਂਡਿੰਗ ਹੋ ਰਿਹਾ ਕੰਮ।
ਦੇਖੋ, ਗੱਲ ਸੁਣੋ ਮੇਰੀ, ਤੁਸੀਂ 1074 ਨੂੰ ਪਾਸ ਕਰਾਣਾ, ਉਹਨੂੰ ਪੜੋਗੇ ਕਿ ਨਹੀਂ ਪੜੋਗੇ?
ਬਿਲਕੁਲ।
ਹਾਊਸ ਦੇ ਵਿੱਚ ਪੜੋਗੇ? ਜੇ ਨਹੀਂ ਪੜਨਾ ਤਾਂ ਮੈਂ ਪਹਿਲਾਂ ਹੀ ਬੇਨਤੀ ਕਰਤੀ ਵੀ ਵਿੱਤ ਕਮੇਟੀ ਜਿਹੜੀ ਤੁਹਾਡੀ ਬਣਾਈ ਹੈ, F&CC committee, ਉਹ ਚ ਪਾਸ ਕਰ ਲਿਆ, ਰੈਗੂਲਰ ਕਰ ਦਿਓ ਇਹਨਾਂ ਨੂੰ, ਤੁਹਾਨੂੰ ਕੌਂਸਲਰਾਂ ਦੀ ਲੋੜ ਹੀ ਨਹੀਂ ਤੁਹਾਨੂੰ। ਕਿਉਂ ਮੀਟਿੰਗ ਬੁਲਾਉਂਦੇ ਹੋ ਤੁਸੀਂ?
ਜੀ, ਜਦੋਂ ਫਿਰ ਵੀ ਇੱਕ ਜੇ ਆਪਾਂ ਮੰਨ ਕੇ ਵੀ ਚੱਲੀਏ ਪਾਸ ਕਰ ਵੀ ਦਿੰਦੇ ਤਾਂ ਅੱਗੇ ਕੀ ਐਕਸ਼ਨ ਹੋਏਗਾ?
ਅਸੀਂ ਦੇਖੋ, ਮੈਂ ਦੋ ਗੱਲਾਂ ਕਰਦਾ। ਅਸੀਂ ਇਹਦਾ ਜੋ ਬਣਦਾ ਲੀਗਲੀ ਅਸੀਂ ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਇਹਦੇ ਖਿਲਾਫ ਬਿਲਕੁਲ ਆਵਾਜ਼ ਬੁਲੰਦ ਕਰਾਂਗੇ। ਇਹ ਬਾਰ-ਬਾਰ ਇਦਾਂ ਚੱਲਣਾ ਨਹੀਂ। ਦੂਸਰੀ ਗੱਲ, ਅਸੀਂ ਇਹ ਗੱਲਾਂ ਨੂੰ ਲੈ ਕੇ, ਇਹਨਾਂ ਦੇ ਘਪਲਿਆਂ ਨੂੰ ਲੈ ਕੇ, ਤੁਸੀਂ ਐਂ ਦੇਖੋ, ਮੇਰੇ ਕੋਲ ਹੁਣੀ ਇੱਕ ਪਰਚੀ ਗਈ ਆ, ਇੱਕ ਆਹ ਇੱਥੇ ਵੀ ਇਹਨਾਂ ਦੇ ਲਗਾਏ ਕੁਛ ਨਾ ਆਰਟੀਆਈ ਆ, ਉਹ ਆਰਟੀਆਈ ਦੇ ਕਾਰਪੋਰੇਸ਼ਨ ਚੋਂ ਜਵਾਬ ਨਹੀਂ ਆਉਂਦੇ।
ਆ ਆਰਟੀਆਈ ਦੇ 8 ਕਰੋੜ ਦੇ ਕੰਮਾਂ ਦੀ ਜਿਹੜੇ 6 1 ਦੀ ਆਰਟੀਆਈ ਲਾਈ ਹੋਈ ਆ, ਉਹਦੇ ਹਜੇ ਤੱਕ ਜਵਾਬ ਨਹੀਂ ਆਏ।
ਜੀ।
ਨਾਰਥ ਹਲਕੇ ਦੇ ਕੌਣ ਜ਼ਿੰਮੇਵਾਰ ਆ?
ਲੋਕਪਾਲ ਦੀ ਗੱਲ ਕਰਦੇ ਸੀ ਤਾਂ ਗੱਲ ਹੀ ਆਰਟੀਆਈ ਤੇ ਖੜ ਗਈ ਹੈ।
ਮੈਂ ਉਹੀ ਬੇਨਤੀ ਕਰ ਰਿਹਾ ਬਾਰ-ਬਾਰ ਯਾਰ ਵੀ ਤੁਸੀਂ ਛੱਜ ਬੋਲੇ ਚੰਨੀ ਕੇ ਬੋਲੇ। ਤੁਸੀਂ ਲੋਕ ਕਹਿੰਦੇ ਅਸੀਂ ਲੋਕਪਾਲ ਲਿਆਵਾਂਗੇ, ਤੁਸੀਂ ਕਹਿੰਦੇ ਅਸੀਂ ਵਿਵਸਥਾ ਸੁਧਾਰਾਂਗੇ, ਤੁਸੀਂ ਤਾਂ ਯਾਰ ਚੰਗੀ ਵਿਵਸਥਾ ਸੁਧਾਰਨ ਲੱਗੇ ਹੋ।
ਕਿਉਂ ਨਹੀਂ ਆਰਟੀਆਈ ਲਈ ਜਵਾਬ ਦਿੱਤਾ ਜਾ ਰਿਹਾ?
ਇਸੇ ਕਰਕੇ ਵੀ ਇਹਦੇ ਵਿੱਚ ਕੁਛ ਨਾ ਕੁਛ ਹੈਗਾ, ਅੰਦਰ ਦੀ ਗੱਲ ਹੈ ਨਾ। ਕੋਈ ਬਹੁਤ ਵੱਡਾ ਇਹਦੇ ਚੋਂ ਆ ਜਿਹੜਾ 1200 ਕਰੋੜ ਰੁਪਈਆ ਇਹਦੇ ਚ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਬਹੁਤ ਵੱਡੀ ਇੱਕ ਗੰਧ ਆ ਰਹੀ ਹੈ ਇੱਕ ਬਹੁਤ ਵੱਡੇ ਘਪਲਿਆਂ ਦੀ?
ਜੀ,
ਅਗਲੀ ਗੱਲ, ਜਿਹੜੇ ਪਿਛਲੇ 2 ਸਾਲਾਂ ਦਾ ਤੁਸੀਂ ਆਡਿਟ ਨਹੀਂ ਪੇਸ਼ ਕਰ ਸਕੇ ਅਜੇ ਤੱਕ
ਜੀ,
ਬਜਟ ਪੇਸ਼ ਕਰਤਾ, ਸਮਾਰਟ ਸਿਟੀ ਦੇ ਫੰਡਾਂ ਦੀ ਜਿਹੜੀ ਉਪਯੋਗਤਾ ਹੋਈ ਆ ਉਹਦੀ ਆਡਿਟ ਰਿਪੋਰਟ ਕਿੱਥੇ ਆ? ਕੌਣ ਜਵਾਬ ਦਊਗਾ? ਮੈਂ ਤਾਂ ਯਾਰ ਸਿੱਧੀ ਸਿੱਧੀ ਗੱਲ ਕਰਦਾ, ਤੁਸੀਂ ਮੇਅਰ ਐਮਐਲਏ ਨੂੰ ਛੱਡੋ, ਪੋਲੀਟੀਕਲ ਬੰਦੇ ਨੇ, ਇਹ ਕਮਿਸ਼ਨਰ ਸਾਹਿਬ ਵੀ ਸਰੋਪਾ ਪਾਲਣ AamAadmiParty ਦਾ। ਮੇਰਾ ਸਿੱਧਾ ਸਵਾਲ ਆ ਕਮਿਸ਼ਨਰ ਸਾਹਿਬ ਨੂੰ, ਉਹਨਾਂ ਕੋਲ ਜਿੱਡੇ ਮਤਿਆਂ ਦੀ ਇਹਨਾਂ ਨੇ ਕਾਪੀ ਲਿਆਂਦੀ, ਇਹ ਤੋਂ ਵੱਧ ਮੈਂ ਲੋਕਾਂ ਦੀਆਂ ਆਪਣੇ ਕੌਂਸਲਾਂ ਦੀਆਂ ਸ਼ਿਕਾਇਤਾਂ ਰੱਖਿਆ ਇਹਨਾਂ ਦੇ ਟੇਬਲ ਤੇ।
ਹਮ ਮਿਲ ਕੇ ਆਏ ਸੀਗੇ ਕਿ ਉਹ ਇਸ ਵਾਰ ਵੀ ਨਹੀਂ
ਹਜੇ ਤੱਕ ਉਹਨਾਂ ਚੋਂ ਆ ਸਾਡੇ ਹਾਊਸ ਦੇ ਉਹ ਲੀਡਰ ਬੈਠੇ ਆ, ਉਹ ਲੀਡਰ ਬੈਠੇ ਨੇ, ਕੌਂਸਲਰ ਸਾਹਿਬਾਨ ਕਈ ਬੈਠੇ ਨੇ, ਇਹਨਾਂ ਨੂੰ ਪੁੱਛੋ ਵੀ ਉਹਨਾਂ ਦੇ ਉਹ ਕੰਮ ਹੋਏ
ਜੀ,
ਉਹ ਕਿੱਥੇ ਨੇ? ਯਾਰ 4500 ਤੁਸੀਂ ਸਫਾਈ ਕਰਮਚਾਰੀ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇ, 4500 ਤੁਸੀਂ ਕਾਊਂਟਿੰਗ ਕਰ ਲਓ, ਇੱਕ ਇਹਦੇ ਤੇ ਰਿਪੋਰਟ ਤਿਆਰ ਕਰ ਲਓ। ਤੁਸੀਂ ਮੀਡੀਆ ਦੇ ਲੋਕੋਂ, ਸ਼ਹਿਰ ਨੂੰ ਦੇਸ਼ ਨੂੰ ਵਧੀਆ ਵਿਵਸਥਾ ਦੇਣਾ ਮੀਡੀਆ ਦੀ ਵੀ ਉਨਾ ਹੀ ਹੈ ਜਿੰਨੀ ਆਵਾਜ਼ ਚੱਕਣਾ ਸਾਡਾ ਕੰਮ ਆ ਬਤੌਰ ਆਪੋਜੀਸ਼ਨ। ਬਈ ਅਗਰ ਕਿਸੇ ਵਾਰਡ 'ਚ 30 ਕੰਮ ਕਰ ਰਹੇ ਨੇ, ਕਿਸੇ 'ਚ 10 ਕਰ ਰਹੇ ਨੇ, ਕਿਤੇ ਲੱਭ ਹੀ ਨਹੀਂ ਰਹੇ ਉਹਨਾਂ ਨੂੰ, ਕਿਤੇ 50 ਕਰ ਰਹੇ ਹੋਣਗੇ, ਮੈਂ ਕਹਿੰਦਾ 2000 2500 ਉਹ ਕਰਮਚਾਰੀ ਕੰਮ ਕਰਦੇ ਹੋਣਗੇ। ਉਹ 2000 ਭਾਈ ਸਾਹਿਬ ਜਿਨ੍ਹਾਂ ਨੂੰ ਪੈਸਾ ਕਿਹਦਾ ਖਰਚ ਹੋ ਰਿਹਾ?
ਜੀ,
ਜਨਤਾ ਦਾ, ਕਾਰਪੋਰੇਸ਼ਨ ਦਾ, ਡਿਵੈਲਪਮੈਂਟ ਦਾ। ਉਹ ਲੋਕ ਕਿੱਥੇ ਉਹਨਾਂ ਦੀ ਉਪਯੋਗਤਾ ਹੋ ਰਹੀ ਆ ਉਹ ਪੈਸਾ ਕਿੱਥੇ ਵਰਤਿਆ ਜਾ ਰਿਹਾ ਉਹਦਾ ਜਵਾਬ ਤਾਂ ਦੇ ਦੇਣ।
ਜੀ, ਜੀ,
ਹਜੇ ਤੱਕ ਇਹਨਾਂ ਕੋਲ ਜਵਾਬ ਨਹੀਂਗਾ। ਮੈਂ ਕਹਿੰਦਾ ਉਹਦੇ ਤੇ ਵਾਈਟ ਪੇਪਰ ਜਾਰੀ ਕਰਨ ਨਾ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਚਾਨਣਾ ਹੋਵੇ ਮੇਅਰ ਸਾਹਿਬ ਦੇ ਘਰ 'ਚ ਕਿੰਨੇ ਲੋਕ ਨੇ, ਐਮਐਲਏ ਦੇ ਘਰਾਂ 'ਚ ਕਿੰਨੇ ਲੋਕ ਸਫਾਈ ਕਰਮਚਾਰੀ ਤੁਸੀਂ ਆਪਣੇ ਨਿੱਜੀ ਕੰਮਾਂ ਤੇ ਲਾਏ ਹੋਏ ਨੇ।
ਜੀ, ਜੋ ਤੁਸੀਂ ਕਹਿ ਰਹੇ ਹੋ ਵੀ ਕਮਿਸ਼ਨਰ ਸਾਹਿਬ ਸਰੋਪਾ ਪਾਲਣ ਜਾਂ ਐਮਐਲਏ ਵਿਵਸਥਾ ਚਲਾ ਰਹੇ ਨੇ, ਕੀ ਇਹ ਤਜਰਬੇ ਦੀ ਕਮੀ ਹੈਗੀ ਆ? ਮੇਅਰ ਦੀ ਗੱਲ ਕਰ ਲਈਏ, ਡਿਪਟੀ ਮੇਅਰ ਦੀ ਗੱਲ ਕਰ ਲਈਏ, ਸੀਨੀਅਰ ਡਿਪਟੀ ਮੇਅਰ ਦੀ ਗੱਲ ਕਰ।
ਤਜਰਬੇ ਦੀ ਕਮੀ ਨਹੀਂ ਜੀ, ਇਹ ਜਿਹੜੀ ਵਿਵਸਥਾ ਸੁਧਾਰਨ ਦੀ ਗੱਲ ਕਰਦੇ ਸੀ ਨਾ, ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਘੜਾ ਭਰ ਰਿਹਾ। ਇਹ ਹੁਣ ਤਾਂ ਪੰਜਾਬੀ 'ਚ ਕਹਿੰਦੇ ਸਮੇਟਣ ਤੇ ਆ ਗਏ ਵੀ ਕਿਵੇਂ ਅਸੀਂ ਕਿਵੇਂ ਡਿਕਟੇਟਰਸ਼ਿਪ ਦੇ ਨਾਲ ਕਿਹੜੇ ਢੰਗਾਂ ਦੇ ਨਾਲ ਅਸੀਂ ਸਾਰਾ ਕੁਝ ਆਪਣੇ ਪੱਖ 'ਚ ਕਰ ਲਈਏ।
ਜੀ, ਜੀ,
ਇਹਨਾਂ ਨੂੰ ਆਪੋਜੀਸ਼ਨ ਦੀ ਜ਼ਰੂਰਤ ਨਹੀਂ ਹੈ ਕੋਈ ਦੂਸਰੀ ਆਵਾਜ਼ ਸੁਣਨ ਨੂੰ ਇਹ ਤਿਆਰ ਨਹੀਂ ਹੈ।
ਜੀ,
ਤੁਸੀਂ ਕਿਸੇ ਮੁੱਦੇ ਤੇ ਤਾਂ ਗੱਲ ਕਰ ਲਓ ਯਾਰ।
ਬੋਲੋ ਨਾ, ਬੈਠੋ ਤੁਸੀਂ। ਇਹ ਜੇ ਤੁਸੀਂ ਕੁਝ ਮਤੇ ਰੱਖਣੇ ਆ ਤਾਂ ਓਪੋਜੀਸ਼ਨ ਤੋਂ ਵੀ ਕੋਈ ਪ੍ਰਸਤਾਵ ਲੈ ਲਓ, ਉਹਨਾਂ ਦੇ ਵੀ ਮਤੇ ਪਾਓ ਨਾ। ਸਾਡੇ ਕੌਂਸਲਰ ਕੌਂਸਲਰ ਨਹੀਂ, ਉਹ ਜਨਤਾ ਦੇ ਨੁਮਾਇੰਦੇ ਨਹੀਂਗੇ?
ਜੀ।
ਉਹਨਾਂ ਦੇ ਇਲਾਕਿਆਂ ਦੀਆਂ ਸਮੱਸਿਆਵਾਂ ਨਹੀਂ ਗੀਆਂ?
ਜੀ।
ਉੱਥੇ ਤਾਂ ਤੁਹਾਡੇ ਹਲਕਾ ਇੰਚਾਰਜ ਕੰਮ ਕਰਾ ਰਹੇ ਨੇ। ਉੱਥੇ ਆ ਇੱਕ ਛੋਟੀ ਜਿਹੀ ਗੱਲ ਆ ਜਾਂਦੀ ਆ ਲਾਈਟਾਂ ਦੀ।
ਜੀ।
ਯਾਰ, ਕਿੱਡਾ ਅਹਿਸਾਨ ਕਰ ਰਹੇ ਨੇ, ਕਹਿੰਦੇ ਸਾਡੇ ਕੋਲ ਲਾਈਟਾਂ ਖਤਮ ਹੋ ਗਈਆਂ। ਸਮਾਰਟ ਸਿਟੀ ਦੇ ਨਾਲ, ਫੰਡ ਦੇ ਨਾਲ ਇਹਨਾਂ ਨੂੰ ਘੱਟੋ ਘੱਟ 150-200 ਕਰੋੜ ਰੁਪਈਆ ਸਮਾਰਟ ਸਿਟੀ ਦਾ ਸਟਰੀਟ ਲਾਈਟਾਂ ਦੇ ਖਰਚ ਹੋਇਆ ਹੋਇਆ।
ਜੀ।
ਉਹਦੇ ਚ ਕਾਰਪੋਰੇਸ਼ਨ ਦਾ ਕੋਈ ਯੋਗਦਾਨ ਨਹੀਂ, ਕਾਰਪੋਰੇਸ਼ਨ ਦਾ ਮਾਧਿਅਮ ਆ। ਤੇ ਉਹ ਸਾਨੂੰ ਦੱਸ ਰਹੇ ਨੇ ਕਿ ਕੌਂਸਲਰ, ਜੇ ਅਸੀਂ ਆਵਾਜ਼ ਚੱਕਦਾ ਸਾਡਾ ਕੌਂਸਲਰ ਕਿ ਸਾਨੂੰ ਲਾਈਟਾਂ ਸਾਡੇ ਏਰੀਏ 'ਚ ਪ੍ਰੋਵਾਈਡ ਕਰਾਓ।
ਜੀ।
ਕਿੱਡੀ ਵਧੀਆ ਗੱਲ ਹੋ ਰਹੀ ਆ ਉਹਦੇ 'ਚ। ਉਹ ਕਹਿੰਦੇ ਜੀ ਪੁਆਇੰਟ ਦੱਸ ਦਿਓ। ਜੇ ਇਹਨਾਂ ਨੇ ਪੁਆਇੰਟ ਦੱਸਤੇ ਵੀ ਮੇਰੇ ਆ 10 ਪੁਆਇੰਟ ਜਾਂ 20 ਪੁਆਇੰਟ 25, ਤੇ ਉੱਥੇ ਲਾਣ ਪਤਾ ਕੌਣ ਜਾ ਰਿਹਾ?
ਜੀ।
ਉਹਨਾਂ ਦਾ ਜਿਹੜਾ ਉਸ ਇਲਾਕੇ 'ਚੋਂ ਹਾਰਿਆ ਹੋਇਆ ਕੌਂਸਲਰ ਆ ਜਾਂ ਐਮਐਲਏ ਆ।
ਬਾਹਰ ਇੰਚਾਰਜ
ਇਹ ਦਿਸਦਾ ਨਹੀਂ? ਇਹ ਮੈਂ ਕਮਿਸ਼ਨਰ ਸਾਹਿਬ ਨੂੰ ਦੱਸ ਕੇ ਆਇਆ ਗੱਲਾਂ।
ਜੀ।
ਇਹਨਾਂ ਨੂੰ ਪਤਾ ਨਹੀਂ। ਜੇ ਇਹ ਕਹਿੰਦੇ ਨਹੀਂ ਅਸੀਂ ਆਪ ਲਾਵਾਂਗੇ, ਤਾਂ ਕਹਿੰਦੇ ਤੁਸੀਂ ਲਿਖ ਕੇ ਦਿਓ। ਹੁਣ ਜੇ ਲਿਖ ਕੇ ਦਿੰਦੇ ਤਾਂ ਉਹ ਲਾਣ ਜਾਂਦੇ ਨੇ।
ਜੀ।
ਕੀ ਗੱਲ, ਇਹ ਨੁਮਾਇੰਦੇ ਜਿੱਤੇ ਹੋਏ ਨਹੀਂ? ਇਹ ਪਬਲਿਕ ਨੂੰ ਰਿਪਰੈਜ਼ੈਂਟ ਨਹੀਂ ਕਰਦੇ?
ਜੀ।
ਉਸੇ ਜਨਤਾ ਨੂੰ ਮਿੱਤਰਾ ਤੁਹਾਨੂੰ ਫੇਸ ਕਰਨਾ ਪੈਣਾ।
ਜੀ।
ਉਸੇ ਨੇ ਤੁਹਾਨੂੰ ਕਟਹਿਰੇ 'ਚ ਲੈ ਕੇ ਆਣਾ ਦੁਬਾਰਾ।
ਜੀ, thank you Bhaji, thank you.
Thank you.
ਤਾਂ ਸੁਣਿਆ ਰਜਨੀਸ਼ ਧੀਮਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇ ਨਾਲ ਮੈਡਮ ਰਤੜਾ ਜੀ ਨੇ ਜਿਹੜੇ ਹਾਊਸ ਦੇ ਲੀਡਰ ਹੈਗੇ ਨੇ, ਭਾਰਤੀ ਜਨਤਾ ਪਾਰਟੀ ਉਪ ਲੀਡਰ ਸਿੱਕਾ ਜੀ ਨੇ। ਤਾਂ ਹਾਊਸ ਦੇ ਵਿੱਚ 1000 ਮਤੇ ਲਿਆ, 1054 ਮਤੇ ਦੇਰ ਰਾਤ ਜਿਹੜੇ ਨੇ ਉਹ ਮੋਬਾਈਲ ਤੇ ਸੈਂਡ ਕੀਤੇ ਜਾਂਦੇ ਨੇ ਕੌਂਸਲਰ ਨੂੰ। ਤਾਂ ਸਹਿਜੇ ਵਿੱਚ ਪਹਿਲਾਂ ਡਾਊਨਲੋਡ ਕਰਨ ਨੂੰ ਵਾਕਈ ਟਾਈਮ ਲੱਗਦਾ, ਫਿਰ ਪੜ੍ਹਨ ਨੂੰ ਵੀ ਸਮਾਂ ਲੱਗਦਾ। ਪੜ੍ਹਨ ਇਹ ਵੀ ਰੱਟਾ ਨਹੀਂ ਲਾਉਣਾ ਹੁੰਦਾ, ਸਮਝਣਾ ਵੀ ਪੈਂਦਾ। ਉਹ ਤਮਾਮ ਚੀਜ਼ਾਂ ਨੂੰ ਦੇਖਦੇ ਵਿਰੋਧ ਜਤਾਇਆ ਜਾ ਰਿਹਾ ਵੀ ਜਿਹੜੇ 1054 ਮਤੇ ਨੇ, ਜਿਹਦੇ ਵਿੱਚ ਖਾਸ ਤੌਰ ਤੇ ਕੰਮ ਜਿਹੜੇ ਨੇ 80%, ਮੈਡਮ ਰਤੜਾ ਦੇ ਕਹਿਣ ਦੇ ਮੁਤਾਬਕ 80% ਕੰਮ ਹਲਕਾ ਵੈਸਟ ਦੇ ਨੇ, ਬਾਕੀ ਨਾਰਥ ਦੇ ਨੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਭਾਰਤੀ ਜਨਤਾ ਪਾਰਟੀ ਜਾਂ ਆਪੋਜੀਸ਼ਨ ਹੋਰ ਪਾਰਟੀਆਂ ਜਿਹੜੇ ਮਤੇ ਸੀਗੇ, ਜੋ ਕੰਮ ਸੀ, ਉਹ ਕੰਮ ਇਹਨਾਂ ਮਤਿਆਂ ਵਿੱਚ ਨਹੀਂ ਪਾਏ ਗਏ, ਜਿਸ ਦਾ ਵਿਰੋਧ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਕੀਤਾ ਗਿਆ। ਤੇ ਖਾਸ ਤੌਰ ਤੇ ਕਹਿਣਾ ਵੀ ਜੇ ਮਤੇ ਪਾਸ ਕੀਤੇ ਜਾਣਗੇ ਤਾਂ ਉਹ ਦਰਵਾਜ਼ਾ ਜਿਹੜਾ ਮਾਨਯੋਗ ਅਦਾਲਤ ਦਾ ਖਟਖਟਾਉਣਗੇ ਤੇ ਸਰਕਾਰ ਜਿਹੜੀ ਨਗਰ ਨਿਗਮ ਹੈ ਉਹਨੂੰ ਹਾਈ ਕੋਰਟ ਤੱਕ ਲੈ ਕੇ ਜਾਣਗੇ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।